ਹੈਲੋ एਵਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। This side lifestyle and wellness coach Komalpreet Kaur. ਮੇਰੇ YouTube channel Fitkomal24 ਤੇ ਮੈਂ ਤੁਹਾਡਾ ਸਾਰਿਆਂ ਦਾ welcome ਕਰਦੀ ਹਾਂ। I hope ਤੁਸੀਂ ਸਾਰੇ ਫਿਟ ਹੋ, ਫਾਈਨ ਹੋ, ਬਟ ਤੁਹਾਡੀ ਛੋਟੀ ਜਿਹੀ ਇੱਕ ਹੈਲਪ ਚਾਹੀਦੀ ਹੈ। ਅਗਰ ਤੁਸੀਂ ਚੈਨਲ ਨੂੰ Subscribe ਨਹੀਂ ਕੀਤਾ, ਸਭ ਤੋਂ ਪਹਿਲਾਂ Subscribe ਕਰ ਲਓ। ਅਗਰ ਤੁਸੀਂ ਬੈਲ ਆਈਕਨ ਨਹੀਂ ਪ੍ਰੈਸ ਕੀਤਾ ਤਾਂ ਬੈਲ ਆਈਕਨ ਪ੍ਰੈਸ ਕਰ ਲਓ। ਅਗਰ ਤੁਸੀਂ ਵੀਡੀਓ ਨੂੰ ਐਂਡ ਤੱਕ ਨਹੀਂ ਦੇਖਦੇ ਤਾਂ ਹੁਣ ਇਹ ਵਾਲੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਣੀ ਹੈ, ਕਿਉਂਕਿ ਅੱਜ ਤੁਹਾਨੂੰ ਪਤਾ ਲੱਗੂਗਾ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਤੁਸੀਂ ਸਟ੍ਰੈਸ ਨੂੰ, ਡਿਪਰੈਸ਼ਨ ਨੂੰ, ਐਂਜ਼ਾਇਟੀ ਨੂੰ ਕਿੱਦਾਂ ਦੂਰ ਕਰ ਸਕਦੇ ਹੋ, ਕਿੱਦਾਂ ਆਪਣੇ ਛੋਟੇ-ਛੋਟੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੋ। ਔਰ ਛੋਟੇ-ਛੋਟੇ ਸੁਪਨੇ ਪੂਰੇ ਕਰਨਾ, ਚਾਹੇ ਕਿਸੇ ਨੇ weight loss ਕਰਨਾ, ਚਾਹੇ ਕੋਈ ਬਿਜ਼ਨਸ ਕਰ ਰਿਹਾ, ਚਾਹੇ ਕੋਈ ਅਲੱਗ ਫੀਲਡ ਦੇ ਵਿੱਚ ਵਰਕ ਕਰ ਰਿਹਾ, ਚਾਹੇ ਕੋਈ ਫੋਰਨ ਦੇ ਵਿੱਚ ਸੈੱਟ ਆ, ਉਹਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਮੇਨ ਰੋਲ ਪਲੇ ਕਰਦੀਆਂ ਨੇ। ਲੇਕਿਨ ਸਭ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਮਾਈਂਡਸੈਟ, ਅਗਰ ਕਿਸੇ ਪਰਸਨ ਦਾ ਮਾਈਂਡਸੈਟ ਨਹੀਂ ਸਹੀ ਹੈਗਾ, ਉਹ ਕੁਝ ਵੀ ਨਹੀਂ ਕਰ ਪਾਊਗਾ। ਫੋਰ ਐਗਜ਼ਾਮਪਲ, ਤੁਸੀਂ ਕਿਸੇ ਬੱਸ ਦੇ ਵਿੱਚ ਬਹਿ ਗਏ ਔਰ ਉਹ ਬੱਸ ਜਾਣੀ ਆ ਲੁਧਿਆਣੇ ਔਰ ਤੁਸੀਂ ਜਾਣਾ ਚਾਹੁੰਦੇ ਹੋ ਬਰਨਾਲੇ, ਡਾਇਰੈਕਸ਼ਨ ਗਲਤ ਹੋ ਗਈ ਨਾ, ਤੁਸੀਂ ਬਰਨਾਲੇ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਰਨਾਲੇ ਵਾਲੀ ਬੱਸ ਫੜਨੀ ਪਏਗੀ। ਇਹ ਨਹੀਂ ਹੈਗਾ ਕਿ ਕਿਸੇ ਵੀ ਬੱਸ 'ਚ ਬਹਿ ਗਏ। ਜਿਹੜੇ ਕਿਸੇ ਵੀ ਬੱਸ ਦਾ ਮਤਲਬ ਕੀ ਆ, ਸਾਡੇ ਮਾਈਂਡ ਦੇ ਵਿੱਚ ਜਿਹੜੇ ਡੇਲੀ ਥਾਟ ਚੱਲਦੇ ਆ, ਉਹ ਕਿਸੇ ਵੀ ਗੱਲ ਨੂੰ ਲੈ ਕੇ ਚੱਲ ਸਕਦੇ ਆ। ਅਗਰ ਤੁਸੀਂ weight loss ਕਰਨਾ ਚਾਹੁੰਦੇ ਹੋ, ਤੁਹਾਡਾ ਫੋਕਸ ਹੋਣਾ ਚਾਹੀਦਾ weight loss। ਅਗਰ ਤੁਸੀਂ ਆਪਣੇ ਬਿਜ਼ਨਸ ਨੂੰ ਸੈੱਟ ਕਰਨਾ ਚਾਹੁੰਦੇ ਹੋ, ਤੁਹਾਡਾ ਫੋਕਸ ਹੋਣਾ ਚਾਹੀਦਾ ਬਿਜ਼ਨਸ ਸੈੱਟ। ਅਗਰ ਤੁਸੀਂ ਆਪਣੇ ਗੋਲਸ ਨੂੰ, ਡ੍ਰੀਮਸ ਨੂੰ ਪੂਰਾ ਕਰਨਾ ਚਾਹੁੰਦੇ ਹੋ, ਤੁਹਾਡਾ ਫੋਕਸ 101% ਹੋਣਾ ਚਾਹੀਦਾ ਤੁਹਾਡੇ ਡ੍ਰੀਮਸ ਦੇ ਉੱਪਰ, ਨਾ ਕਿ ਇੱਧਰ ਉੱਧਰ ਦੀ ਨੈਗੇਟਿਵਿਟੀਜ਼ ਨੂੰ ਲੈ ਕੇ। ਉਹ ਬੱਸ ਦੀ ਐਗਜ਼ਾਮਪਲ ਦੇਣਾ ਇੱਕ ਹੀ ਰੀਜ਼ਨ ਸੀਗਾ ਕਿ ਜਿਹੜੀਆਂ ਤੁਹਾਡੇ ਮਾਈਂਡ ਦੇ ਵਿੱਚ ਡੇਲੀ ਨੈਗੇਟਿਵਿਟੀਜ਼ ਚੱਲਦੀਆਂ ਨੇ, ਗੁੰਝਲਦਾਰ ਚੀਜ਼ਾਂ ਚੱਲਦੀਆਂ ਨੇ, ਉਹਦੇ ਉੱਪਰ ਬਾਹਰ ਕਿੱਦਾਂ ਆ ਸਕਦੇ ਆ। ਉਹ ਬਾਹਰ ਆਉਣ ਦੇ ਲਈ ਅੱਜ ਦੀ ਵੀਡੀਓ ਤੁਹਾਡੀ ਮਦਦ ਕਰੇਗੀ। ਅੱਜ ਆਪਾਂ ਗੱਲ ਕਰਨ ਵਾਲੇ ਆ Atomic Habits ਬਾਰੇ, ਛੋਟੀਆਂ-ਛੋਟੀਆਂ ਹੈਬਿਟਸ ਜਿਨ੍ਹਾਂ ਦੇ ਵਿੱਚ ਆਪਾਂ ਚੇਂਜ ਲੈ ਕੇ ਆ ਸਕਦੇ ਆ। ਅਗਰ ਆਪਾਂ ਡੇਲੀ 1% ਬੈਟਰ ਕਰਦੇ ਆ ਆਪਣੀ ਲਾਈਫ ਨੂੰ, ਕਿੱਦਾਂ ਸਾਡੀ ਲਾਈਫ ਦੇ ਵਿੱਚ ਚੇਂਜ ਆਉਂਦਾ? ਸਭ ਤੋਂ ਪਹਿਲਾਂ ਸਾਡੀ ਥਿੰਕ ਨੂੰ ਚੇਂਜ ਕਰਨਾ ਪੈਂਦਾ। ਸੈਕਿੰਡ, ਸਾਡੀ ਜਿਹੜੀ ਸੈਕਿੰਡ ਨੰਬਰ ਤੇ ਆਉਂਦੀ ਹੈ, ਸਾਡੀ ਬਾਡੀ ਚੇਂਜ ਹੋ ਜਾਂਦੀ ਹੈ, ਜਿਹਦੇ ਵਿੱਚ ਤੁਸੀਂ weight loss ਲਗਾ ਲਓ, ਫਿਟਨੈਸ ਲਾ ਲਓ, ਜਿਮ ਰੂਟੀਨ ਲਾ ਲਓ, ਹੈਲਦੀ ਮੀਲ ਪਲਾਨ ਲਗਾ ਲਓ। ਤੁਸੀਂ ਆਪਣੇ ਮਾਈਂਡ ਨੂੰ ਸੈੱਟ ਕਰਨ ਦੇ ਲਈ ਅਗਰ 1% ਚੇਂਜ ਕਰਦੇ ਹੋ, ਫੋਰ ਐਗਜ਼ਾਮਪਲ, ਬਹੁਤ ਸਾਰੀਆਂ ਹਾਊਸ ਵਾਈਫ ਨੇ ਜਿਹੜੀਆਂ ਵੀਡੀਓ ਦੇਖਦੀਆਂ ਨੇ, ਕਿਚਨ ਦੇ ਵਿੱਚ ਜਦੋਂ ਕੰਮ ਕਰਦੇ ਆ, ਖਲੇਰਾ ਪਿਆ ਹੁੰਦਾ ਹਨਾ, ਜਦੋਂ ਸਾਫ਼ ਕਰਦੇ ਨੇ, ਉਹੀ ਕਿਚਨ ਸੈੱਟ ਲੱਗਣ ਲੱਗ ਜਾਂਦੀ ਹੈ। ਐਟਲੀਸਟ ਤੁਸੀਂ ਜੇ ਜੌਬ ਕਰਦੇ ਹੋ, ਤੁਹਾਡੇ ਟੇਬਲ ਦੇ ਆਸ-ਪਾਸ ਚੀਜ਼ਾਂ ਖਿਲਰੀਆਂ ਤੁਹਾਨੂੰ ਨਹੀਂ ਵਧੀਆ ਲੱਗਣਗੀਆਂ, ਪਰ ਜੇ ਟੇਬਲ ਨੂੰ ਸੈੱਟ ਕਰਕੇ ਰੱਖਦੇ ਹੋ, ਐਟਲੀਸਟ ਚੇਂਜ ਮਿਲਦਾ। ਤਾਂ ਸੇਮ ਤੁਹਾਡੀ ਲਾਈਫ ਦੇ ਵਿੱਚ 1% ਚੇਂਜ ਕਰਨ ਦੇ ਲਈ ਤੁਹਾਡੇ ਡੇਲੀ ਲਾਈਫਸਟਾਈਲ ਦੇ ਵਿੱਚ Atomic Habits ਦਾ ਜਿਹੜਾ ਰੋਲ ਪਲੇ ਕਰਦਾ। ਉਹ ਹੈਬਿਟਸ ਕੀ ਕੀ ਆਪਾਂ ਚੇਂਜ ਕਰ ਸਕਦੇ ਹਾਂ? ਉਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਖਾਣ ਪੀਣ ਦਾ ਹੋ ਗਿਆ, ਤੁਹਾਡਾ ਲਾਈਫਸਟਾਈਲ ਹੋ ਗਿਆ, ਤੁਹਾਡੀ ਸਲੀਪ ਕੁਆਲਿਟੀ ਹੋ ਗਈ, ਤੁਹਾਡੀ ਹੈਲਦੀ ਮੀਲ ਪਲਾਨ ਹੋ ਗਈ। ਉਹਦੇ ਵਿੱਚ ਅਗਰ ਤੁਸੀਂ ਚੇਂਜ ਕਰਦੇ ਹੋ, ਤੁਹਾਡੇ ਡੇਲੀ ਲਾਈਫਸਟਾਈਲ ਦੇ ਵਿੱਚ ਬਹੁਤ ਵੱਡਾ ਬਦਲਾਅ।